ਮੈਂ ਮਿਊਜ਼ਿਕ ਸੁਣਦੀ ਸੀ ਤੇ ਮੇਰਾ ਸੋਰਸ ਮਿਊਜ਼ਿਕ ਦਾ ਸੀਗਾ ਰੇਡੀਓ, ਤੇ ਮੈਨੂੰ ਉੱਥੇ ਮੇਰਾ ਨਾਮ ਵੀ ਰੇਡੀਓ ਵਾਲੀ ਕੁੜੀ ਰੱਖਿਆ ਹੋਇਆ ਸੀ।
ਹੂੰ।
ਸਾਡੇ ਜਿਹੜੇ ਪੜੋਸੀ ਲੋਕ ਜਿਹੜੇ ਮਤਲਬ ਕਿ ਦੂਰ ਦਰਾਜ ਦੇ ਨਾ ਜਿਹੜੇ ਜਾਂਦੇ ਸੀ, ਤਾਂ ਮੇਰਾ ਨਾਮ ਉਹਨਾਂ ਨੇ ਰੇਡੀਓ ਵਾਲੀ ਕੁੜੀ ਰੱਖਿਆ ਹੋਇਆ ਸੀ, ਕਿਉਂਕਿ ਕਈ ਵਾਰੀ ਨਾਮ ਨਹੀਂ ਪਤਾ ਹੁੰਦਾ ਤਾਂ ਕਿਸੇ ਨੇ ਬੁਲਾਉਣਾ ਤਾਂ ਉਹ ਰੇਡੀਓ ਵਾਲੀ ਕੁੜੀ।
ਹੂੰ।
ਤੇ ਰੋਡ ਤੇ ਹਲੇ ਵੀ ਜਿੱਥੇ ਮੇਰਾ ਘਰ ਹੈ ਉੱਥੇ ਹਲੇ ਵੀ ਨਹੀਂ ਹੈਗਾ, ਉੱਥੇ ਵੀ ਹਲੇ ਵੀ ਸਾਨੂੰ 2 ਤੋਂ 3, 3 2.5 ਘੰਟੇ ਲੱਗ ਜਾਂਦੇ ਆ ਪੈਦਲ ਤੁਰ ਕੇ ਉੱਪਰ ਜਾਣ ਨੂੰ, because Road ਕਾਫੀ ਨੀਚੇ ਹੈਗੀ ਹੈ।
ਹਾਂਜੀ। okay. ਹੂੰ।
ਬਟ that time ਜਦੋਂ ਮੇਰੀ ਐਜੂਕੇਸ਼ਨ ਚੱਲਦੀ ਸੀ, ਸਕੂਲਿੰਗ ਹੁੰਦੀ ਸੀ, ਉਦੋਂ ਉਸ ਟਾਈਮ 'ਚ ਰੋਡ ਨਹੀਂ ਸੀਗੀ ਬਿਲਕੁਲ ਵੀ। ਤੇ ਜਦੋਂ ਸਾਨੂੰ ਆਪਣੇ ਉਸ ਏਰੀਆ ਤੋਂ ਚੰਡੀਗੜ੍ਹ ਆਉਣਾ ਹੁੰਦਾ ਸੀ, ਕਿਉਂਕਿ ਮੇਰੇ ਇੱਥੇ ਦੀਦੀ ਆ, ਮੇਰੇ ਐਲਡਰ ਸਿਸਟਰ, ਉਹਨਾਂ ਕੋਲ ਮੈਂ ਰਹਿੰਦੀ ਹਾਂ, ਤੇ ਉਹਨਾਂ ਕੋਲ ਜਦੋਂ ਮੈਨੂੰ ਆਉਣਾ ਹੁੰਦਾ ਸੀ ਜਾਂ ਫੈਮਿਲੀ ਨੂੰ, ਤੇ ਸਾਨੂੰ ਕਮ ਸੇ ਕਮ 8 ਤੋਂ 9 ਘੰਟੇ ਸਾਨੂੰ ਪੈਦਲ ਚੱਲਣਾ ਪੈਂਦਾ ਸੀ, ਜਿੱਥੋਂ ਸਾਨੂੰ ਬੱਸ ਮਿਲਦੀ ਸੀ ਜੰਮੂ ਜਾਂ ਕਟਰਾ ਦੀ, ਐਂਡ then ਉੱਥੋਂ ਫਿਰ ਅਸੀਂ ਚੰਡੀਗੜ੍ਹ ਆਉਂਦੇ ਹੁੰਦੇ ਸੀ।
ਓਕੇ, ਹਾਂਜੀ। okay. ਹੂੰ।
ਸੋ ਉਹ ਵਾਲਾ ਟਾਈਮ ਦੇਖਿਆ ਹੋਇਆ, ਬਟ ਬਹੁਤ ਸੋਹਣਾ ਟਾਈਮ ਸੀ।
ਹੂੰ।
ਮੈਂ ਕਦੀ ਕਦੀ ਉਹ ਚੀਜ਼ਾਂ ਮਿਸ ਕਰਦੀ ਹੁੰਦੀ ਹਾਂ ਕਿ ਅਸੀਂ ਕਿੱਦਾਂ ਪੈਦਲ ਚੱਲਦੇ ਹੁੰਦੇ ਸੀ। ਸੋ ਬਹੁਤ ਸੋਹਣਾ ਟਾਈਮ ਸੀਗਾ ਉਹ ਵੀ।
ਹੂੰ। ਤੇ ਤੁਸੀਂ ਤੁਹਾਡੇ ਘਰੇ ਕਿਹੜੀ ਲੈਂਗੁਏਜ ਬੋਲੀ ਜਾਂਦੀ ਸੀ? ਕਿਹੜੀ ਭਾਸ਼ਾ 'ਚ ਗੱਲ ਕਰਦੇ ਸੀ?
<laughs> ਦੇਖੋ, ਇੱਕ ਤਾਂ ਉੱਥੇ ਜੰਮੂ ਵਿੱਚ ਮੇਨ ਹੁੰਦੀ ਹੈ ਡੋਗਰੀ ਹੁੰਦੀ ਹੈ, ਹੈ ਨਾ, ਉਹ ਤਾਂ ਸਾਰਿਆਂ ਨੂੰ ਪਤਾ ਹੈ, ਸਿਮਲਰ ਹੈ ਪੰਜਾਬੀ ਦੇ ਨਾਲ, ਕਾਫੀ ਮੈਚ ਕਰਦੀ ਹੈ।
ਹੂੰ। ਹਾਂਜੀ। ਹੂੰ।
ਸੋ ਕੁਛ ਨਾ ਕੁਛ ਪਰਸਨਲ ਲੈਂਗੁਏਜਿਸ ਹੁੰਦੀਆਂ ਨੇ, ਜਿਵੇਂ ਉਹਦੇ ਵਿੱਚ ਆ ਜਾਂਦੀ ਹੈ ਗੋਜਰੀ, ਬਟ ਗੋਜਰੀ ਪਰਸਨਲ ਨਹੀਂ ਆਉਂਦੀ, ਉਹ ਕਾਫੀ ਪਪੂਲਰ ਲੈਂਗੁਏਜ ਹੈਗੀ ਹੈ।
ਹੂੰ। ਹਾਂਜੀ।
ਗੋਜਰੀ, ਬੱਕਰਵਾਲੀ, ਤੇ ਉਹ ਉਹਨਾਂ ਲੋਕਾਂ ਦੀ ਹੁੰਦੀ ਹੈ ਨਾ।
ਹੂੰ।
ਤੇ ਸਾਡੇ ਘਰਾਂ ਵਿੱਚ ਇੱਕ ਲੈਂਗੁਏਜ ਬੋਲੀ ਜਾਂਦੀ ਸੀ, ਉਹਨੂੰ ਮੈਨੂੰ ਨਹੀਂ ਉਸ ਲੈਂਗੁਏਜ ਦਾ ਨਾਮ ਨਹੀਂ ਪਤਾ, ਬਟ ਬੋਲਦੇ ਹੁੰਦੇ ਸੀ, ਤੇ ਉਹ ਬਸ ਘਰਾਂ ਘਰਾਂ 'ਚ ਬੋਲਦੇ ਹੁੰਦੇ ਸੀ।
ਹੂੰ। ਹਾਂਜੀ।
ਬਾਕੀ ਡੋਗਰੀ ਮੇਨ ਉੱਥੋਂ ਦੀ ਡੋਗਰੀ ਲੈਂਗੁਏਜ ਹੈਗੀ।
ਤੇ ਫਿਰ ਤੁਸੀਂ ਪ੍ਰੋਪਰ ਪੰਜਾਬੀ ਕਿਵੇਂ ਸਿੱਖੀ? ਕਿ ਤੁਸੀਂ ਇੱਥੇ ਜਦੋਂ ਇੰਡਸਟਰੀ 'ਚ ਗਾਉਣਾ ਸ਼ੁਰੂ ਕੀਤਾ, ਪੰਜਾਬੀ ਗੀਤ ਤੁਸੀਂ ਸ਼ੁਰੂ ਕੀਤੇ, ਫਿਰ ਇੱਥੇ ਆ ਕੇ ਪੰਜਾਬੀ ਸਿੱਖੀ?
ਮੈਨੂੰ ਲੱਗਦਾ ਜਿੱਦਾਂ ਮੈਂ ਮਿਊਜ਼ਿਕ ਦੇ ਨਾਲ ਜੁੜੀ ਹੋਈ ਸੀ ਨਾ, ਮੈਂ ਰੇਡੀਓ ਸੁਣਦੀ ਹੁੰਦੀ ਸੀ, ਤੇ ਮੈਂ ਰੇਡੀਓ 'ਤੇ ਇਹੋ ਜਿਹੇ ਪ੍ਰੋਗਰਾਮਸ ਵਗੈਰਾ ਸੁਣਦੀ ਹੁੰਦੀ ਸੀ, ਮਿਊਜ਼ਿਕ ਗਾਣੇ ਉੱਦਾਂ ਦੇ ਸੁਣਨੇ।
ਹੂੰ। ਹੂੰ।
ਐਂਡ ਜਿਵੇਂ ਮੇਰੇ ਸਿਸਟਰ ਇੱਥੇ ਵਿਆਹੇ ਹੋਏ ਨੇ, ਉਹਨਾਂ ਦੇ ਨਾਲ ਸ਼ੁਰੂ ਤੋਂ ਹੀ ਜਦੋਂ ਉੱਥੇ ਮੈਨੂੰ ਛੁੱਟੀਆਂ ਪੈਂਦੀਆਂ ਹੁੰਦੀਆਂ ਸੀ ਸਕੂਲ ਦੇ ਵਿੱਚ, ਇੱਥੇ ਤੇ ਸਮਰ ਦੇ ਵਿੱਚ ਇੱਕ ਮਹੀਨੇ ਵਾਸਤੇ ਪੈਂਦੀਆਂ, ਸਾਡੇ ਉੱਥੇ ਪੂਰੇ 2.5 ਮਹੀਨੇ ਦੇ ਪੈਂਦੇ ਹੁੰਦੇ ਸੀ।
ਓਕੇ।
ਤੇ ਉਹ 2.5 ਮਹੀਨੇ ਫਿਰ ਮੈਂ ਇੱਥੇ ਆਉਂਦੀ ਹੁੰਦੀ ਸੀ ਮੰਮਾ ਨਾਲ।
ਠੀਕ ਹੈ।
ਤੇ ਜਦੋਂ ਇਹਨਾਂ ਨਾਲ ਟਾਈਮ ਇਹਨਾਂ ਦੇ ਨਾਲ ਇੱਥੇ ਰਹਿਣਾ, ਤੇ ਫਿਰ ਜਦੋਂ ਇਹਨਾਂ ਨੂੰ ਇੱਥੇ ਮੇਰੇ ਸਿਸਟਰ ਦੀਆਂ ਡਾਟਰਸ ਨੂੰ ਛੁੱਟੀਆਂ ਪੈ ਜਾਂਦੀਆਂ ਸੀ, ਉਹ ਵੀ ਮੇਰੀ ਏਜ ਦੀਆਂ ਹੀ ਨੇ, ਕਾਫੀ ਏਜ ਗੈਪ ਨਹੀਂ ਹੈਗਾ ਸਾਡਾ।
ਹੂੰ। ਹਾਂਜੀ। ਹੂੰ।
ਸੋ ਮੇਰੇ ਸਿਸਟਰ ਕਾਫੀ ਐਲਡਰ ਨੇ, ਕਿਉਂਕਿ ਕਈ ਵਾਰੀ ਲੋਕਾਂ ਨੂੰ ਪਤਾ ਨਹੀਂ ਹੁੰਦਾ ਕਿ ਜਿਹੜੀਆਂ ਭਾਣਜੀਆਂ ਹੈਗੀਆਂ ਉਹ ਸੇਮ ਏਜ ਦੀਆਂ ਕਿੱਦਾਂ ਹੋ ਸਕਦੀਆਂ।
ਹਾਂਜੀ।
ਮੈਂ ਸਭ ਤੋਂ ਛੋਟੀ ਹਾਂ ਆਪਦੀ ਫੈਮਿਲੀ ਦੇ ਵਿੱਚ, ਸੋ ਇੰਨਾ ਏਜ ਗੈਪ ਹੈਗਾ ਹੈ।
ਹੂੰ।
ਸੋ ਜਦੋਂ ਉੱਧਰ ਆਉਂਦੇ ਹੁੰਦੇ ਸੀ ਤਾਂ ਉਹ ਕਾਫੀ ਉਹਨਾਂ ਦੇ ਨਾਲ ਰਹਿਣਾ ਹੁੰਦਾ ਸੀ, ਸੋ ਸ਼ਾਇਦ ਇਸ ਕਰਕੇ ਵੀ ਠੀਕ ਸੀਗੀ।
ਹੂੰ
ਤੇ ਫਿਰ ਬਾਅਦ ਦੇ ਵਿੱਚ ਜਦੋਂ ਇੰਡਸਟਰੀ ਦੇ ਵਿੱਚ ਕੰਮ ਕਰਨਾ ਸਟਾਰਟ ਕੀਤਾ ਤਾਂ ਜਿਹੜੀ ਗਾਉਣ ਵਾਲੀ ਲੈਂਗੁਏਜ ਹੈ ਉਹ ਫਿਰ ਕੰਮ ਕਰਦੇ ਕਰਦੇ ਸਿੱਖੀ।
ਹੂੰ। ਤੇ ਤੁਸੀਂ ਜਦੋਂ ਰੇਡੀਓ ਤੇ ਗੀਤ ਸੁਣਦੇ ਹੁੰਦੇ ਸੀ, ਪੰਜਾਬੀ ਗੀਤ ਸੁਣਦੇ ਸੀ?
ਮੈਂ ਸੁਣਦੀ ਹੁੰਦੀ ਸੀ,
ਤੁਹਾਨੂੰ ਕਿਹੜੇ ਪੁਰਾਣੇ ਕਲਾਕਾਰ ਵੱਧ ਪਸੰਦ ਸੀ ਜਿਹਨੂੰ ਤੁਸੀਂ ਸੁਣਦੇ ਸੀ ਪੰਜਾਬ ਦੇ?
ਮੈਂ ਸਾਰਿਆਂ ਨੂੰ ਹੀ ਸੁਣਦੀ ਸੀ। ਉਸ ਟਾਈਮ 'ਚ ਚੱਲਦੇ ਹੁੰਦੇ ਸੀ ਗੁਰਦਾਸ ਮਾਨ ਸਾਹਿਬ, ਹਰਭਜਨ ਮਾਨ ਸਾਹਿਬ ਚੱਲਦੇ ਹੁੰਦੇ ਸੀ, ਫਿਰੋਜ਼ ਖਾਨ ਸਰ, ਤੇ ਇਹਨਾਂ ਸਾਰਿਆਂ ਨੂੰ ਹੀ, ਮਾਸਟਰ ਸਲੀਮ ਜੀ, ਇਹਨਾਂ ਦੇ ਉਸ ਟਾਈਮ ਗਾਣੇ ਸੁਣਦੀ ਹੁੰਦੀ ਸੀ ਤੇ ਨਾਲ ਨਾਲ ਗੁਣਗੁਣਾਉਣ ਦੀ ਕੋਸ਼ਿਸ਼ ਕਰਦੀ ਹੁੰਦੀ ਸੀ।
ਹੂੰ ਹੂੰ। ਹਾਂਜੀ। ਹੂੰ।
ਤੇ ਬਾਕੀ ਮੈਂ ਬਾਲੀਵੁੱਡ ਬਹੁਤ ਸੁਣਦੀ ਹੁੰਦੀ ਸੀ।
ਤੇ ਤੁਹਾਡਾ ਸਿੰਗਰ ਬਣਨ ਦਾ ਸੁਪਨਾ ਬਚਪਨ ਤੋਂ ਹੀ ਸੀ ਵੀ ਮੈਂ ਕਲਾਕਾਰ ਹੀ ਬਣਨਾ, ਗਾਉਣ ਲੱਗਣਾ?
ਇੱਕ ਨਾ ਸੁਪਨਾ ਹੁੰਦਾ ਕਿ ਤੁਹਾਨੂੰ ਪਤਾ ਹੁੰਦਾ ਕਿ ਮੈਂ ਪੜ੍ਹ ਲਿਖ ਕੇ ਨਾ ਇਸ ਚੀਜ਼ ਵੱਲ ਜਾਣਾ ਹੈ, ਮੈਂ ਇਹ ਸਟੱਡੀ ਕੀਤੀ ਹੈ ਤੇ ਓਬਵੀਅਸਲੀ ਇਹਦੇ ਵਿੱਚ ਇਹ ਲਾਈਨ ਹੈਗੀ, ਮੈਂ ਇੱਧਰ ਜਾਣਾ ਹੈ, ਹੈ ਨਾ।
ਹੂੰ ਹੂੰ ਹੂੰ
ਮੈਨੂੰ ਉਦੋਂ ਸੀਗਾ ਕਿ ਮੈਂ ਅੱਜ ਵੀ ਕਿਤੇ ਗੱਲ ਕਰ ਰਹੀ ਸੀਗੀ ਕਿ ਸਾਡੇ ਉਸ ਟਾਈਮ 'ਚ ਨਾ ਉੱਥੇ ਮੋਸਟਲੀ ਹੁੰਦਾ ਸੀ ਕੁੜੀਆਂ ਟੀਚਿੰਗ ਲਾਈਨ ਵੱਲ, ਹੋਰ ਜ਼ਿਆਦਾ ਪਤਾ ਨਹੀਂ ਹੁੰਦਾ ਸੀ, ਉੱਥੇ ਸਕੋਪ ਨਹੀਂ ਸੀ ਜ਼ਿਆਦਾ ਕਿ ਕਿਸੇ ਨੇ ਡਾਕਟਰ ਬਣਨਾ, ਕਿਸੇ ਨੇ ਇੰਜੀਨੀਅਰ ਬਣਨਾ, ਹੋਰ ਕੁਝ ਸਮਝ ਹੀ ਨਹੀਂ ਸੀ ਆਉਂਦਾ ਕਿ ਪਤਾ ਹੀ ਨਹੀਂ ਸੀ ਕਿ ਕੁਝ ਹੋਰ ਵੀ ਬਣ ਸਕਦੇ ਹਾਂ।
ਹੂੰ। ਹਾਂਜੀ। ਹੂੰ ਹੂੰ
ਸੋ ਉੱਥੇ ਇਹ ਸੀਗਾ ਕਿ ਠੀਕ ਹੈ, ਗ੍ਰੈਜੂਏਸ਼ਨ ਤੋਂ ਬਾਅਦ ਜਾਂ ਐਮਏ ਜੋ ਵੀ ਕੀਤੀ ਤੇ ਨਾਲ ਹੀ ਟੀਚਿੰਗ ਦੀ ਜੋਬ ਮਿਲ ਜਾਣੀ, ਆਪਣੇ ਕੋਲ ਹੀ ਸਕੂਲ ਹੈ, ਉੱਥੇ ਮਿਲ ਜਾਣੀ ਜੋਬ। ਉਹ ਸੀਗਾ ਕਿ ਹਾਂ ਕਰਨੀ ਤਾਂ ਆਖਰੀ ਹੀ ਪੈਣੀ ਹੈ, ਬਟ ਕਿਤੇ ਨਾ ਕਿਤੇ ਮਾਈਂਡ ਦੇ ਵਿੱਚ ਆ ਸੀਗਾ ਕਿ ਮੈਂ ਆਰਮੀ ਦੇ ਵਿੱਚ ਜਾਣਾ ਹੈ।
ਹੂੰ। ਓਕੇ।
ਉਹ ਸੀਗਾ ਮੇਰੇ ਮਾਈਂਡ ਦੇ ਵਿੱਚ।
ਕੋਈ ਘਰੋਂ ਸੀ ਆਰਮੀ ਬੈਕਗ੍ਰਾਉਂਡ?
ਨਹੀਂ ਨਹੀਂ ਨਹੀਂ, ਦੂਰ ਦੂਰ ਤੱਕ ਜਿੱਥੇ ਮੈਂ ਹੈਗੀ ਹਾਂ ਉੱਧਰ ਵੀ ਨਹੀਂ ਸੀਗਾ ਕੋਈ, ਨਾ ਉੱਧਰ ਸੀਗਾ।
ਅੱਛਾ।
ਸੋ ਸੋਚਿਆ ਉਹ ਸੀਗਾ ਕਿ ਪੜ੍ਹ ਲਿਖ ਕੇ ਉੱਧਰ ਜਾਣਾ, ਤੇ ਡੈਸਟਨੀ ਨੂੰ ਕੁਝ ਹੋਰ ਹੀ ਮਨਜ਼ੂਰ ਸੀਗਾ।
ਹੂੰ
ਹੁਣ ਗਾਉਣ ਦਾ, ਮੈਂ ਜੇ ਗਾਉਣ ਦੀ ਗੱਲ ਕਰਾਂ ਤੇ ਮੈਂ ਰੇਡੀਓ ਸੁਣਦੀ ਹੁੰਦੀ ਸੀ, ਜੋ ਵੀ ਚੱਲਦਾ ਸੀ ਨਾਲ ਨਾਲ ਗੁਣਗੁਣਾਉਂਦੀ ਹੁੰਦੀ ਸੀ। ਤੇ ਸਕੂਲ ਦੇ ਵਿੱਚ ਜਦੋਂ ਕਦੀ ਮੌਕਾ ਮਿਲਦਾ ਹੁੰਦਾ ਸੀ, ਪਤਾ ਉਹਨਾਂ ਨੂੰ ਚੱਲ ਗਿਆ ਕਿ ਅੱਛੀ ਗਾਉਂਦੀ ਹੈ, ਤੇ ਜਦੋਂ ਗਾਉਂਦੀ ਹੁੰਦੀ ਸੀ ਬੜੀ ਤਾਰੀਫ ਹੁੰਦੀ ਸੀ।
ਹੂੰ ਹੂੰ।
ਪਰ ਉੱਥੇ ਸਕੋਪ ਨਹੀਂ ਸੀਗਾ ਨਾ ਇੱਦਾਂ ਦਾ ਕਿ ਕਿੱਥੇ ਗਾ, ਕਿਹਨੂੰ ਸੁਣਾਉਣਾ ਹੈ।
ਹਾਂਜੀ।
ਬਸ ਜਦੋਂ ਵਿਆਹ ਹੁੰਦੇ ਸੀ ਪਿੰਡਾਂ ਦੇ ਵਿੱਚ ਜਾਂ ਆਪਣੇ ਘਰਾਂ ਦੇ ਵਿੱਚ, ਤਾਂ ਉੱਥੇ ਬਸ ਪ੍ਰੋਫੈਸ਼ਨਲੀ ਸੋਚ ਨਹੀਂ ਸਕਦੇ ਸੀ, ਪਤਾ ਹੀ ਨਹੀਂ ਸੀ ਹੁੰਦਾ ਕਿ ਗਾਣਾ ਸਿੱਖਿਆ ਵੀ ਜਾਂਦਾ ਹੈ, ਸਟੂਡੀਓ ਇੱਦਾਂ ਹੁੰਦੇ ਨੇ, ਪਲੇਬੈਕ ਕਿੱਦਾਂ ਹੁੰਦਾ ਹੈ, ਵੀਡੀਓ, ਕੁਛ ਨਹੀਂ ਸੀ ਪਤਾ।
ਹੂੰ। ਵੀ ਇਹਨੂੰ ਆਪਾਂ ਪ੍ਰੋਫੈਸ਼ਨ ਵੀ ਬਣਾ ਸਕਦੇ ਹਾਂ। ਹੂੰ ਹੂੰ ਹੂੰ
ਤੇ ਉਹ ਠੀਕ ਹੈ, ਉਹ ਇੱਕ ਅਲੱਗ ਹੀ ਚੀਜ਼ ਸੀਗੀ।
ਹੂੰ।
ਬਟ ਹਾਂ, ਮੈਨੂੰ ਅੱਜ ਵੀ ਯਾਦ ਹੈ, ਮੇਰੀ ਮੰਮਾ ਨਾ, ਮੈਂ ਰੇਡੀਓ ਸੁਣਦੀ ਸੀ ਤੇ ਗਾਣਾ ਕੋਈ ਚੱਲ ਰਿਹਾ ਸੀ, ਮੈਂ ਨਾਲ ਨਾਲ ਗੁਣਗੁਣਾ ਰਹੀ ਸੀ, ਤੇ ਮੇਰੇ ਮੰਮਾ ਨੇ ਨਾ ਉਹ ਭੋਲੇ ਭਾਣੇ ਉਹਨਾਂ ਨੇ ਇੱਦਾਂ ਕਹਿ ਦਿੱਤਾ ਕਿ
ਹਾਂਜੀ।
ਇੱਕ ਵਿਸ਼ ਸੀਗੀ ਉਹਨਾਂ ਦੀ ਕਿ ਕਾਸ਼ ਤੇਰੀ ਆਵਾਜ਼ ਵੀ ਇੱਦਾਂ ਰੇਡੀਓ ਦੇ ਵਿੱਚ ਸੁਣਨ ਨੂੰ ਮਿਲੇ, ਤੂੰ ਵੀ ਗਾਵੇਂ।
ਓਕੇ।
ਹਾਲਾਂਕਿ ਉਹਨਾਂ ਨੂੰ ਦੂਰ ਦੂਰ ਤੱਕ ਪਤਾ ਹੀ ਨਹੀਂ ਕਿ ਕਿੱਦਾਂ ਹੋ ਸਕਦਾ ਪੋਸੀਬਲ।
ਹੂੰ।
ਮੈਂ ਕਿਹਾ ਮੰਮੀ, ਮੈਂ ਕਿਹਾ ਇਹ ਕਿੱਥੇ, ਇੱਦਾਂ ਕਿੱਥੇ ਪੋਸੀਬਲ ਹੋ ਸਕਦਾ।
ਹਾਂਜੀ।
ਤੇ ਉਹਨਾਂ ਨੇ ਪਤਾ ਨਹੀਂ ਉਸ ਟਾਈਮ ਉਹਨਾਂ ਦੀ ਜ਼ੁਬਾਨ ਤੇ ਸਰਸਵਤੀ ਮਾਤਾ ਬੈਠੇ ਸੀ ਤੇ ਉਹ ਚੀਜ਼ ਪੂਰੀ ਹੋਈ।
ਹੂੰ।
ਪਤਾ ਹੀ ਨਹੀਂ ਚੱਲਿਆ ਕਦੋਂ। ਫਿਰ ਐਕਚੁਅਲੀ ਮੇਰੇ ਮੰਮਾ ਦੀ ਡੈਥ ਹੋ ਗਈ ਸੀ ਤੇ ਫਿਰ ਉਸ ਤੋਂ ਬਾਅਦ ਫਿਰ ਮੈਂ ਇੱਥੇ ਸ਼ਿਫਟ ਹੋ ਗਈ ਕਿਉਂਕਿ ਉੱਥੇ ਥੋੜ੍ਹਾ ਰਹਿਣਾ ਥੋੜ੍ਹਾ ਔਖਾ ਹੁੰਦਾ ਸੀ।
ਓਕੇ। ਹੂੰ।